ਹੋ ਸੁੱਤਿਆ ਜਾਗ ਓਏ ਮਜ਼ਦੂਰਾ, ਖਾਵੇਂ ਗੋਲੀ ਪੋਸਤ ਚੂਰਾ। ਸੁੱਤਿਆ ਜਾਗ ਓਏ ਮਜ਼ਦੂਰਾ, ਖਾਵੇਂ ਗੋਲੀ ਪੋਸਤ ਚੂਰਾ। ਹੋ ਤੇਰਾ ਅਜੇ ਹੈ ਕਾਜ ਅਧੂਰਾ, ਕਿਉਂ ਨੀ ਬਹਿ ਕੇ ਸੋਚੀਦਾ? ਹੋ ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ। ਹੋ ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਓਏ ਮਸਲਾ ਰੋਟੀ ਦਾ। ਹੋ ਸਾਰਾ ਕੰਮ ਮਸ਼ੀਨਰੀ ਹੋਇਆ, ਤੈਥੋਂ ਆ ਵੱਡਿਆਂ ਨੇ ਖੋਹਿਆ। ਸਾਰਾ ਕੰਮ ਮਸ਼ੀਨਰੀ ਹੋਇਆ, ਤੈਥੋਂ ਆ ਵੱਡਿਆਂ ਨੇ ਖੋਹਿਆ। ਹੋ ਤੂੰ ਜਾ ਚੌਂਕ ਦੇ ਵਿੱਚ ਖਲੋਇਆ ਓਏ, ਵਿਕਦਾ ਗੱਭਰੂ ਚੋਟੀ ਦਾ। ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ। ਓਏ ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਓਏ ਮਸਲਾ ਰੋਟੀ ਦਾ। ਹੋ ਕਣਕ ਤੈਨੂੰ ਜੋ ਮਿਲਦੀ ਸਰਕਾਰੀ, ਇਹ ਤਾਂ ਪੰਜ ਕਿਲੋ ਹੈ ਸਾਰੀ। ਓਏ ਮਿਲਦੀ ਸਾਲ 'ਚ ਹੈ ਦੋ ਵਾਰੀ, ਇਹ ਤਾਂ ਕੰਮ ਕਲੋ।